ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਗੋਪੀ ਸ਼ੌਕਰ ਅਤੇ ਮਨੀ ਸ਼ੌਕਰ ਦੋਵੇਂ ਭਰਾਵਾਂ ਦੀ ਜੋੜੀ ਫਨੀ ਵੀਡੀਓਜ਼ ਬਣਾਉਣ ਦੇ ਕਰਕੇ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੈ। ਥੋੜਾ ਟਾਈਮ ਪਹਿਲਾਂ ਹੀ ਗੋਪੀ ਸ਼ੌਕਰ ਦਾ ਵਿਆਹ ਹੋਇਆ ਸੀ ਇੰਗਲੈਂਡ ਦੀ ਕੁੜੀ ਨਾਲ, ਜੋ ਕਿ ਇਹ ਲੜਕੀ ਇੰਗਲੈਂਡ ਦੇ ਵਿੱਚ ਪੀਆਰ ਹੈ ਅਤੇ ਗੋਪੀ ਹੁਣ ਆਪਣੀ ਘਰਵਾਲੀ ਦੇ ਕੋਲ ਇੰਗਲੈਂਡ ਪਹੁੰਚ ਚੁੱਕਿਆ ਹੈ। ਜਿਸ ਤਰ੍ਹਾਂ ਦੀਆਂ ਵੀਡੀਓਜ਼ ਗੋਪੀ ਸ਼ੌਕਰ ਇੱਥੇ ਵੀ ਆਪਣੇ ਪਰਿਵਾਰ ਨਾਲ ਫਨੀ ਵੀਡੀਓਜ਼ ਬਣਾਉਂਦਾ ਸੀ ਅਤੇ ਇਹ ਆਪਣੀ ਮਾਸੀ ਦੇ ਨਾਲ ਵੀ ਬਹੁਤ ਸੋਹਣੀਆਂ ਵੀਡੀਓਜ਼ ਬਣਾਉਂਦਾ ਸੀ, ਉਸੇ ਤਰ੍ਹਾਂ ਹੀ ਗੋਪੀ ਸ਼ੌਕਰ ਇੰਗਲੈਂਡ ਦੇ ਵਿੱਚ ਜਾ ਕੇ ਵੀ ਨਹੀਂ ਟਿਕਿਆ। ਇਸ ਦੇ ਨਾਲ ਹੀ ਗੋਪੀ ਸ਼ੌਕਰ ਨੇ ਇੰਗਲੈਂਡ ਜਾ ਕੇ ਨਵੀਂ ਆਪਣੀ ਇੱਕ ਵੀਡੀਓ ਪਾਈ ਹੈ, ਜਿਸ ਦੇ ਵਿੱਚ ਗੋਪੀ ਸ਼ੌਕਰ ਸੜਕ ਤੇ ਬੈਠਾ ਚਾਹ ਪੀ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਕਦੇ ਇਹ ਕੋਈ ਹਰਕਤ ਕਰਦਾ ਹੈ, ਕਦੇ ਕੋਈ ਹਰਕਤ। ਇਸ ਦੇ ਨਾਲ ਹੀ ਗੋਪੀ ਸ਼ੌਕਰ ਸੋਸ਼ਲ ਮੀਡੀਆ ਤੇ ਫਿਰ ਵਾਇਰਲ ਹੋ ਰਿਹਾ ਹੈ ਆਪਣੀਆਂ ਅਜਿਹੀਆਂ ਹੀ ਚੰਚਲ ਵੀਡੀਓਜ਼ ਦੇ ਨਾਲ। ਇਸ ਦੇ ਨਾਲ ਹੀ ਗੋਪੀ ਦੀ ਵੀਡੀਓਜ਼ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਵੀ ਗੋਪੀ ਦੀ ਵਾਈਫ ਨੇ ਆਪਣੇ ਘਰ ਦੇ ਬਾਹਰ ਸ਼ੌਕਰ ਹਾਊਸ ਦਾ ਟੈਗ ਹੈ ਜਿਹੜਾ ਲਾਇਆ ਹੋਇਆ ਹੈ। ਇਹ ਸਭ ਚੀਜ਼ਾਂ ਤੋਂ ਪਤਾ ਲੱਗਦਾ ਹੈ ਵੀ ਗੋਪੀ ਅਤੇ ਉਸਦੀ ਵਾਈਫ ਦੇ ਵਿੱਚ ਕਿੰਨਾ ਪਿਆਰ ਹੈ ਅਤੇ ਇਹਨਾਂ ਦੀ ਬਾਉਂਡਿੰਗ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਹੈ। ਗੋਪੀ ਸ਼ੌਕਰ ਨੂੰ ਸਾਰੇ ਇਹੀ ਕਮੈਂਟ ਕਰ ਰਹੇ ਹਨ ਵੀ ਗੋਪੀ ਇੰਗਲੈਂਡ ਜਾ ਕੇ ਵੀ ਸਾਡੇ ਨਾਲ ਡੇਲੀ ਵੀਡੀਓਜ਼ ਬਲੌਗ ਸ਼ੇਅਰ ਕਰੇ ਤਾਂ ਜੋ ਅਸੀਂ ਇੱਦਾਂ ਹੀ ਹੱਸਦੇ ਰਹੀਏ।